ਹੀਰੋ ਪਰਿਵਾਰ ਦੀ ਘਰ ਵਾਪਸੀ ਕਿੰਨੀ ਮਜ਼ਬੂਤੀ ਮਿਲੀ?
ਮੈਂ ਦੇਖੋ, ਹੀਰੋ ਪਰਿਵਾਰ ਬੜਾ ਇਲਾਕੇ ਦਾ ਪ੍ਰਸਿੱਧ ਪਰਿਵਾਰ ਹੈ। ਬੜੀ ਸਿਆਸਤ 'ਚ ਇਹਨਾਂ ਨੇ ਹਿੱਸਾ ਲਿੱਤਾ, ਬਹੁਤ ਸੋਸ਼ਲ ਵਰਕਿੰਗ ਵਰਕ ਕਰਦੇ ਰਹੇ ਹੈ। ਬਹੁਤ ਇਹਨਾਂ ਦੀ ਇੱਥੇ ਪਛਾਣ ਹੈ। ਸਾਨੂੰ ਬਹੁਤ ਵੱਡੀ ਤਾਕਤ ਮਿਲੀ ਹੈ ਅ, ਇਹਨਾਂ ਦੇ ਅ, ਸਾਡੇ ਵਿੱਚ ਆਉਣ 'ਚ। ਹਰ ਇੱਥੋਂ ਦੇ ਹਲਕਾ ਇੰਚਾਰਜ ਹੁਣ ਹਰਪ੍ਰੀਤ ਸਿੰਘ ਹੋਣਗੇ।
ਅਕਾਲੀ ਦਲ ਦਾ ਅਲਾਈਅੰਸ ਹੋਣਾ ਚਾਹੀਦਾ।
ਦੇਖੋ, ਆ ਜਾਖੜ ਸਾਹਿਬ ਨੇ ਮੈਨੂੰ ਆ ਪੜ੍ਹਿਆ, ਮੈਂ ਅੱਜ ਅਖਬਾਰ 'ਚ ਪੜ੍ਹਿਆ। ਪੰਜਾਬ ਦੇ ਹਿੱਤ ਵਿੱਚ ਹੈਗੀਆਂ, ਜਿਹੜੇ ਪੰਜਾਬ ਨੂੰ ਤਰੱਕੀ ਕਰਾਉਣ ਵਾਸਤੇ ਅਸੀਂ ਸਾਰੇ ਲੀ- ਬਾਕੀ ਵਰਕਰਾਂ ਨੂੰ ਵੀ ਅਪੀਲ ਕਰਦੇ ਹਾਂ, ਅਕਾਲੀ ਦਲ ਨਾਲ ਸ਼ਾਮਲ ਹੋ, ਤੇ ਜੇ ਹਲੇ ਤਾਂ ਦੇਖਦੇ ਹਾਂ ਕੀ ਹੁੰਦਾ।
ਹੀਰੋ ਪਰਿਵਾਰ ਦੀ ਘਰ ਵਾਪਸੀ ਕਿੰਨੀ ਮਜ਼ਬੂਤੀ ਮਿਲੀ?
ਮੈਂ ਦੇਖੋ, ਹੀਰੋ ਪਰਿਵਾਰ ਬੜਾ ਇਲਾਕੇ ਦਾ ਪ੍ਰਸਿੱਧ ਪਰਿਵਾਰ ਹੈ। ਬੜੀ ਸਿਆਸਤ 'ਚ ਇਹਨਾਂ ਨੇ ਹਿੱਸਾ ਲਿੱਤਾ, ਬਹੁਤ ਸੋਸ਼ਲ ਵਰਕਿੰਗ ਵਰਕ ਕਰਦੇ ਰਹੇ ਹੈ। ਬਹੁਤ ਇਹਨਾਂ ਦੀ ਇੱਥੇ ਪਛਾਣ ਹੈ। ਸਾਨੂੰ ਬਹੁਤ ਵੱਡੀ ਤਾਕਤ ਮਿਲੀ ਹੈ ਅ, ਇਹਨਾਂ ਦੇ ਅ, ਸਾਡੇ ਵਿੱਚ ਆਉਣ 'ਚ। ਹਰ ਇੱਥੋਂ ਦੇ ਹਲਕਾ ਇੰਚਾਰਜ ਹੁਣ ਹਰਪ੍ਰੀਤ ਸਿੰਘ ਹੋਣਗੇ।
ਅਕਾਲੀ ਦਲ ਦਾ ਅਲਾਈਅੰਸ ਹੋਣਾ ਚਾਹੀਦਾ।
ਦੇਖੋ, ਆ ਜਾਖੜ ਸਾਹਿਬ ਨੇ ਮੈਨੂੰ ਆ ਪੜ੍ਹਿਆ, ਮੈਂ ਅੱਜ ਅਖਬਾਰ 'ਚ ਪੜ੍ਹਿਆ। ਪੰਜਾਬ ਦੇ ਹਿੱਤ ਵਿੱਚ ਹੈਗੀਆਂ, ਜਿਹੜੇ ਪੰਜਾਬ ਨੂੰ ਤਰੱਕੀ ਕਰਾਉਣ ਵਾਸਤੇ ਅਸੀਂ ਸਾਰੇ ਲੀ- ਬਾਕੀ ਵਰਕਰਾਂ ਨੂੰ ਵੀ ਅਪੀਲ ਕਰਦੇ ਹਾਂ, ਅਕਾਲੀ ਦਲ ਨਾਲ ਸ਼ਾਮਲ ਹੋ, ਤੇ ਜੇ ਹਲੇ ਤਾਂ ਦੇਖਦੇ ਹਾਂ ਕੀ ਹੁੰਦਾ।
ਹੀਰੋ ਪਰਿਵਾਰ ਦੀ ਘਰ ਵਾਪਸੀ ਕਿੰਨੀ ਮਜ਼ਬੂਤੀ ਮਿਲੀ?
ਮੈਂ ਦੇਖੋ, ਹੀਰੋ ਪਰਿਵਾਰ ਬੜਾ ਇਲਾਕੇ ਦਾ ਪ੍ਰਸਿੱਧ ਪਰਿਵਾਰ ਹੈ। ਬੜੀ ਸਿਆਸਤ 'ਚ ਇਹਨਾਂ ਨੇ ਹਿੱਸਾ ਲਿੱਤਾ, ਬਹੁਤ ਸੋਸ਼ਲ ਵਰਕਿੰਗ ਵਰਕ ਕਰਦੇ ਰਹੇ ਹੈ। ਬਹੁਤ ਇਹਨਾਂ ਦੀ ਇੱਥੇ ਪਛਾਣ ਹੈ। ਸਾਨੂੰ ਬਹੁਤ ਵੱਡੀ ਤਾਕਤ ਮਿਲੀ ਹੈ ਅ, ਇਹਨਾਂ ਦੇ ਅ, ਸਾਡੇ ਵਿੱਚ ਆਉਣ 'ਚ। ਹਰ ਇੱਥੋਂ ਦੇ ਹਲਕਾ ਇੰਚਾਰਜ ਹੁਣ ਹਰਪ੍ਰੀਤ ਸਿੰਘ ਹੋਣਗੇ।
ਅਕਾਲੀ ਦਲ ਦਾ ਅਲਾਈਅੰਸ ਹੋਣਾ ਚਾਹੀਦਾ।
ਦੇਖੋ, ਆ ਜਾਖੜ ਸਾਹਿਬ ਨੇ ਮੈਨੂੰ ਆ ਪੜ੍ਹਿਆ, ਮੈਂ ਅੱਜ ਅਖਬਾਰ 'ਚ ਪੜ੍ਹਿਆ। ਪੰਜਾਬ ਦੇ ਹਿੱਤ ਵਿੱਚ ਹੈਗੀਆਂ, ਜਿਹੜੇ ਪੰਜਾਬ ਨੂੰ ਤਰੱਕੀ ਕਰਾਉਣ ਵਾਸਤੇ ਅਸੀਂ ਸਾਰੇ ਲੀ- ਬਾਕੀ ਵਰਕਰਾਂ ਨੂੰ ਵੀ ਅਪੀਲ ਕਰਦੇ ਹਾਂ, ਅਕਾਲੀ ਦਲ ਨਾਲ ਸ਼ਾਮਲ ਹੋ, ਤੇ ਜੇ ਹਲੇ ਤਾਂ ਦੇਖਦੇ ਹਾਂ ਕੀ ਹੁੰਦਾ।
ਹੀਰੋ ਪਰਿਵਾਰ ਦੀ ਘਰ ਵਾਪਸੀ ਕਿੰਨੀ ਮਜ਼ਬੂਤੀ ਮਿਲੀ?
ਮੈਂ ਦੇਖੋ, ਹੀਰੋ ਪਰਿਵਾਰ ਬੜਾ ਇਲਾਕੇ ਦਾ ਪ੍ਰਸਿੱਧ ਪਰਿਵਾਰ ਹੈ। ਬੜੀ ਸਿਆਸਤ 'ਚ ਇਹਨਾਂ ਨੇ ਹਿੱਸਾ ਲਿੱਤਾ, ਬਹੁਤ ਸੋਸ਼ਲ ਵਰਕਿੰਗ ਵਰਕ ਕਰਦੇ ਰਹੇ ਹੈ। ਬਹੁਤ ਇਹਨਾਂ ਦੀ ਇੱਥੇ ਪਛਾਣ ਹੈ। ਸਾਨੂੰ ਬਹੁਤ ਵੱਡੀ ਤਾਕਤ ਮਿਲੀ ਹੈ ਅ, ਇਹਨਾਂ ਦੇ ਅ, ਸਾਡੇ ਵਿੱਚ ਆਉਣ 'ਚ। ਹਰ ਇੱਥੋਂ ਦੇ ਹਲਕਾ ਇੰਚਾਰਜ ਹੁਣ ਹਰਪ੍ਰੀਤ ਸਿੰਘ ਹੋਣਗੇ।
ਅਕਾਲੀ ਦਲ ਦਾ ਅਲਾਈਅੰਸ ਹੋਣਾ ਚਾਹੀਦਾ।
ਦੇਖੋ, ਆ ਜਾਖੜ ਸਾਹਿਬ ਨੇ ਮੈਨੂੰ ਆ ਪੜ੍ਹਿਆ, ਮੈਂ ਅੱਜ ਅਖਬਾਰ 'ਚ ਪੜ੍ਹਿਆ। ਪੰਜਾਬ ਦੇ ਹਿੱਤ ਵਿੱਚ ਹੈਗੀਆਂ, ਜਿਹੜੇ ਪੰਜਾਬ ਨੂੰ ਤਰੱਕੀ ਕਰਾਉਣ ਵਾਸਤੇ ਅਸੀਂ ਸਾਰੇ ਲੀ- ਬਾਕੀ ਵਰਕਰਾਂ ਨੂੰ ਵੀ ਅਪੀਲ ਕਰਦੇ ਹਾਂ, ਅਕਾਲੀ ਦਲ ਨਾਲ ਸ਼ਾਮਲ ਹੋ, ਤੇ ਜੇ ਹਲੇ ਤਾਂ ਦੇਖਦੇ ਹਾਂ ਕੀ ਹੁੰਦਾ।